ਕਿਸੇ ਨੂੰ ਪੁੱਤਰ ਚਾਹੀਦਾ ਹੈ, ਉਹ ਤਾਂ ਬਾਣੀ ਪੜ੍ਹਦਾ ਹੈ। ਕਿਸੇ ਨੂੰ ਧਨ ਚਾਹੀਦਾ ਹੈ, ਉਹ ਤਾਂ ਬਾਣੀ ਪੜ੍ਹਦਾ ਹੈ। ਕਿਸੇ ਨੂੰ ਚੰਗਾ ਵਪਾਰ ਚਾਹੀਦਾ ਹੈ, ਉਹ ਤਾਂ ਬਾਣੀ ਪੜ੍ਹਦਾ ਹੈ। ਪਰ ਸੋਚਣ ਵਾਲੀ ਗੱਲ ਹੈ ਕਿ ਬਾਣੀ ਪੜ੍ਹਨ ਔਰ ਬਾਣੀ ਨੂੰ ਉਚਾਰਨ ਕਰਨ ਦਾ ਕੀ ਸਤਿਗੁਰਾਂ ਦਾ ਇਹ ਪਰਪਸ ਹੈ ਸੰਸਾਰ ਦੇ ਅੰਦਰ ਜਿਹੜਾ ਸਤਿਗੁਰਾਂ ਸਾਨੂੰ ਦਿੱਤਾ ਹੈ। ਪਾਤਸ਼ਾਹ ਜੀ ਨੇ ਇੱਕ ਬਚਨ ਬਾਣੀ ਵਿੱਚ ਆਖਿਆ, ਕੱਲ ਵੀ ਆਪਾਂ ਬਚਨ ਸਾਂਝਾ ਕੀਤਾ ਸੀ। ਸਾਹਿਬ ਕਹਿੰਦੇ ਨੇ ਬਾਣੀ ਨੂੰ ਵਿਚਾਰਨਾ ਜਿਹੜਾ ਹੈ ਉਹ ਅਤ ਲਾਜ਼ਮੀ ਹੈ। ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਕਿਸੇ ਬੰਦੇ ਦੇ ਤਨ ਨੂੰ ਰੋਗ ਲੱਗਾ ਹੋਵੇ ਤੇ ਵੈਦ ਕੋਲੋਂ ਜਾ ਕੇ ਉਸ ਰੋਗ ਦੀ ਦਵਾਈ ਮੰਗਦਾ ਹੈ। ਵੈਦ ਉਹਦੇ ਰੋਗ ਦੇ ਮੁਤਾਬਕ ਉਹਨੂੰ ਦਵਾਈ ਵੀ ਦੇਵੇ, ਪਰ ਉਹ ਦਵਾਈ ਖਾਣ ਦੇ ਨਾਲ ਨਾਲ ਵੈਦ ਦਾ ਦੱਸਿਆ ਹੋਇਆ ਜਿਹੜਾ ਵੈਦ ਨੇ ਉਹਨੂੰ ਪਰਹੇਜ਼ ਕਰਨ ਲਈ ਆਖਿਆ ਸੀ ਉਹ ਨਾ ਕਰੇ ਤੇ ਉਸ ਦਵਾਈ ਦਾ ਅਸਰ ਸਰੀਰ ਤੇ ਨਹੀਂ ਹੁੰਦਾ। ਇਸੇ ਤਰ੍ਹਾਂ ਸਤਿਗੁਰਾਂ ਨੇ ਕਿਰਪਾ ਕੀਤੀ ਅੰਮ੍ਰਿਤ ਬਾਣੀ। ਪਾਤਸ਼ਾਹ ਜੀ ਕਹਿੰਦੇ ਨੇ ਇਹਦਾ ਅਸਰ ਤੇਰੇ ਮਨ ਤੇ ਹੋਣਾ ਹੈ, ਪਰ ਇਹ ਤਾਂ ਅਸਰ ਹੋਏਗਾ ਜੇ ਤੂੰ ਇਹਦੇ ਅੰਦਰ ਕਹੀ ਹੋਈ ਗੱਲ ਨੂੰ ਆਪਣੇ ਪੱਲੇ ਬੰਨ ਲਏਗਾ। ਜੇ ਪੱਲੇ ਨਹੀਂ ਬੰਨੇਗਾ ਤੇ ਧਿਆਨ ਦੇਣਾ ਫਿਰ ਤੇ ਸੰਸਾਰ ਦੇ ਅੰਦਰ ਬੜੇ ਐਸੇ ਲੋਕ ਨੇ ਜਿਹੜੇ ਗੁਰਬਾਣੀ ਵੀ ਪੜ੍ਹਦੇ ਨੇ, ਹੋਰਨਾਂ ਥਾਵਾਂ ਤੇ ਜਾ ਕੇ ਵੀ ਮੱਥੇ ਟੇਕਦੇ ਨੇ। ਉਹਨਾਂ ਨੂੰ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਆਈ ਕਿ ਗੁਰਬਾਣੀ ਸਤਿਗੁਰ ਪਾਤਸ਼ਾਹ ਜੀ ਨੇ ਅਕਾਲ ਪੁਰਖ ਦੇ ਚਰਨਾਂ ਨਾਲ ਜੋੜਨ ਲਈ ਸਾਨੂੰ ਦਿੱਤੀ ਹੈ। ਤੇ ਜਿਹੜਾ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹਦੇ ਜੀਵਨ ਦੇ ਅੰਦਰ ਇੱਕ ਸਿਧਾਂਤ ਹੁੰਦਾ ਹੈ, ਏਕਾ ਬਾਣੀ ਇੱਕ ਗੁਰ ਏਕੋ ਸ਼ਬਦ ਵਿਚਾਰ। ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ। ਜੇ ਮੈਨੂੰ ਖਰਾ ਸੌਦਾ ਇੱਕੋ ਹੀ ਦੁਕਾਨ ਤੋਂ ਮਿਲ ਜਾਵੇ, ਫਿਰ ਮੈਨੂੰ ਸੰਸਾਰ ਦੇ ਅੰਦਰ ਹੋਰ ਦੁਕਾਨਾਂ ਤੇ ਭਟਕਣ ਦੀ ਕੀ ਜ਼ਰੂਰਤ ਹੈ? ਇਸ ਕਰਕੇ ਲਾਜ਼ਮੀ ਹੈ ਸਿੱਖ ਦੇ ਜੀਵਨ ਦੇ ਅੰਦਰ ਉਹ ਗੁਰੂ ਦੇ ਸਿਧਾਂਤ ਨੂੰ ਸਮਝੇ, ਉਹ ਗੁਰੂ ਦੀ ਬਾਣੀ ਨੂੰ ਸਮਝੇ।
ਇਸ ਬਾਣੀ ਦੇ ਰਾਹੀਂ ਸਤਿਗੁਰ ਨੇ ਸਾਨੂੰ ਸੰਸਾਰ ਦੇ ਭਰਮਾਂ, ਸੰਸਾਰ ਦੇ ਪਖੰਡਾਂ ਤੋਂ ਸੁਚੇਤ ਕੀਤਾ ਹੈ। ਤੇ ਇਹ ਸੁਚੇਤਤਾ ਸਾਡੇ ਜੀਵਨ ਵਿੱਚ ਤਾਂ ਆਏਗੀ ਜੇ ਇਸ ਬਾਣੀ ਨੂੰ ਅਸੀਂ ਪੜ੍ਹ ਕੇ ਤੇ ਸਮਝ ਲਵਾਂਗੇ। ਵੈਸੇ ਤੇ ਬੜੀ ਪਿਆਰੀ ਗੱਲ ਹੈ ਵੀ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਹਿਲਾ ਅੱਖਰ ਹੀ ਪੜ੍ਹ ਲਓ, ਉੱਥੇ ਸਤਿਗੁਰ ਨੇ ਗੱਲ ਕੀਤੀ ਏਕ ਓੰਕਾਰ। ਸਾਰੇ ਭੇਦ, ਸਾਰੇ ਭਰਮ, ਸਾਰੇ ਸੰਸਾਰ ਦੇ ਪਖੰਡ ਉਸ ਇੱਕ ਓੰਕਾਰ ਦੇ ਸ਼ਬਦ ਨੂੰ ਸਮਝਣ ਦੇ ਨਾਲ ਹੀ ਮੁੱਕ ਜਾਂਦੇ ਨੇ। ਪਰ ਵਿਚਾਰ ਫਿਰ ਉੱਥੇ ਆ ਕੇ ਖੜੀ ਹੋ ਜਾਂਦੀ ਹੈ ਵੀ ਸਮਝੇ ਕੌਣ। ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਚਾਰਨ ਕੀਤੀ ਅੰਮ੍ਰਿਤ ਬਾਣੀ ਹੈ। ਮੈਂ ਥੋੜਾ ਜਿਹਾ ਡਿਟੇਲ ਤੁਹਾਡੇ ਸਾਹਮਣੇ ਰੱਖ ਦਿਆਂ। ਬਾਈ ਵਾਰਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨੇ। ਕੱਲ ਵੈਸੇ ਆਪਾਂ ਬਚਨ ਸਾਂਝੇ ਕੀਤੇ ਸਨ, ਸਿਰਫ ਦੋ ਚਾਰ ਮਿੰਟ ਦੇ ਅੰਦਰ। ਬਾਈ ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਇਕੱਤੀ ਰਾਗ ਨੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਅੰਦਰ। ਔਰ ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਇਹਨਾਂ ਬਾਈ ਵਾਰਾਂ ਦੇ ਅੰਦਰ ਨੌ ਧੁਨੀਆਂ ਦਿੱਤੀਆਂ ਨੇ। ਜਿਵੇਂ ਇਹ ਧੁਨੀ ਹੈ ਟੁੰਡੇ ਅਸਰਾਜੇ ਕੀ ਧੁਨੀ, ਇਹਨੂੰ ਆਪਾਂ ਕੱਲ ਸਮਝਿਆ ਸੀ ਵੀ ਇਹ ਟੁੰਡਾ ਅਸਰਾਜ ਕੌਣ ਸੀ। ਉਧਰ ਆਪਾਂ ਨਹੀਂ ਜਾਣਾ, ਪਰ ਥੋੜੀ ਜਿਹੀ ਡਿਟੇਲ ਇਸ ਕਰਕੇ ਤਾਂ ਕਿ ਗੁਰਬਾਣੀ ਦੀ ਤਰਤੀਬ ਸਾਨੂੰ ਸਮਝ ਵਿੱਚ ਆਏ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਿੰਨ ਸਾਲ ਦਾ ਸਮਾਂ ਲਾਇਆ ਸੀ, ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ। ਤੁਸੀਂ ਦੇਖੋ ਚੌਦਾਂ ਸੌ ਤੀਹ ਅੰਗ ਮੇਰੇ ਸਤਿਗੁਰਾਂ ਨੇ ਲਿਖੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਨੂੰ ਛੱਡ ਕੇ। ਜੇ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਨੂੰ ਅਸੀਂ ਛੱਡ ਦਈਏ ਤੇ ਅੱਜ ਜਿਹੜੀ ਕਰਤਾਰਪੁਰ ਸਾਹਿਬ ਵਾਲੀ ਬੀੜ ਦੇ ਮੁਤਾਬਕ ਫਿਰ ਇਹਨਾਂ ਅੰਗਾਂ ਦੀ ਗਿਣਤੀ ਤੁਸੀਂ ਚੌਦਾਂ ਸੌ, ਚੌਦਾਂ ਸੌ ਦਸ ਦੇ ਕਰੀਬ ਵੀ ਮੰਨ ਲਵੋ। ਸਤਿਗੁਰਾਂ ਨੇ ਤਿੰਨ ਸਾਲ ਦਾ ਸਮਾਂ ਲਾਇਆ ਉਹਦੇ ਵਿੱਚ। ਤੁਸੀਂ ਦੇਖੋ ਕਿੰਨੀ ਸੁਚੇਤਤਾ ਨਾਲ ਸਤਿਗੁਰਾਂ ਨੇ ਬਾਣੀ ਨੂੰ ਦਰਜ ਕੀਤਾ ਹੈ। ਥੋੜਾ ਜਿਹਾ ਤੁਸੀਂ ਕਦੀ ਬਾਣੀ ਨੂੰ ਨਾ ਸਹਿਜ ਪਾਠ ਕਰਨ ਵਾਲੇ ਸੱਜਣ ਧਿਆਨ ਦੇਣ, ਜਿਹੜੀ ਸੰਗਤ ਸਹਿਜ ਪਾਠ ਕਰਦੀ ਹੈ। ਇੱਕ ਸ਼ਬਦ ਬਾਬੇ ਨਾਨਕ ਨੇ ਉਚਾਰਨ ਕੀਤਾ ਹੋਇਆ ਸੰਪੂਰਨ ਕੀਤਾ ਤੇ ਉਹਦੇ ਪਿੱਛੇ ਗੁਰੂ ਅਰਜਨ ਸਾਹਿਬ ਜੀ ਨੇ ਏਕਾ ਪਾਇਆ। ਦੋ ਸ਼ਬਦ ਖਤਮ ਹੋਏ ਤੇ ਦੋ ਨੰਬਰ ਪਾਇਆ। ਫਿਰ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸੰਪੂਰਨ ਹੋ ਗਈ, ਅੱਗੋਂ ਸ਼ਬਦ ਸ਼ੁਰੂ ਹੋ ਗਏ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ, ਕਿਉਂਕਿ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਸ਼ਬਦ ਉਚਾਰਨ ਕੀਤੇ ਨਹੀਂ, ਸਿਰਫ ਸ਼ਲੋਕ ਨੇ।
ਫਿਰ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਸ਼ਬਦ ਸ਼ੁਰੂ ਹੋ ਗਏ, ਸ੍ਰੀ ਰਾਗ ਮਹਿਲਾ ਤੀਜਾ। ਜਿੱਥੇ ਗੁਰੂ ਅਮਰਦਾਸ ਸਾਹਿਬ ਜੀ ਦਾ ਪਹਿਲਾ ਸ਼ਬਦ ਖਤਮ ਹੋਏਗਾ, ਉਹਦੇ ਪਿੱਛੇ ਫਿਰ ਸਤਿਗੁਰ ਨੇ ਇੱਕ ਪਾਇਆ ਵੀ ਇੱਥੇ ਗੁਰੂ ਰਾਮ ਗੁਰੂ ਅਮਰਦਾਸ ਸਾਹਿਬ ਜੀ ਦਾ ਪਹਿਲਾ ਸ਼ਬਦ ਸੰਪੂਰਨ ਹੋਇਆ ਹੈ। ਉਸ ਏਕੇ ਤੋਂ ਬਾਅਦ ਦੋ ਡੰਡੀਆਂ ਪਾ ਕੇ ਫਿਰ ਪਿਛਲੇ ਸ਼ਬਦਾਂ ਦੀ ਗਿਣਤੀ ਲਿਖੀ ਹੈ, ਜਿਹੜੇ ਪਿੱਛੇ ਸ਼ਬਦ ਗੁਰੂ ਨਾਨਕ ਸਾਹਿਬ ਜੀ ਦੇ ਸਤਿਗੁਰਾਂ ਨੇ ਉਚਾਰਨ ਕੀਤੇ ਇਸ ਰਾਗ ਵਿੱਚ, ਮੰਨ ਲਓ ਉਹਨਾਂ ਦੀ ਗਿਣਤੀ ਪੱਚੀ ਸੀ, ਫਿਰ ਉਹਦੇ ਪਿੱਛੇ ਸਤਿਗੁਰਾਂ ਨੇ ਪੱਚੀ ਨੰਬਰ ਪਾਇਆ। ਫਿਰ ਦੂਜਾ ਸ਼ਬਦ ਸਤਿਗੁਰਾਂ ਨੇ ਸ਼ੁਰੂ ਕੀਤਾ ਹੈ। ਇਹ ਇੰਨੀ ਸੁਚੇਤਤਾ ਇਸ ਕਰਕੇ ਤਾਂ ਕਿ ਕੋਈ ਸ਼ਰਾਰਤ ਸ਼ਰਾਰਤੀ ਅਨਸਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਇੱਕ ਅੱਖਰ ਵੀ ਆਪਣੇ ਵੱਲਿਓ ਜੋੜ ਨਾ ਸਕੇ। ਫਿਰ ਸਤਿਗੁਰਾਂ ਨੇ ਤਰਤੀਬ ਦਿੱਤੀ ਸਾਰੀ। ਮੇਰੇ ਸਤਿਗੁਰੂ ਗੁਰੂ ਅਮਰਦਾਸ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਨੌ ਧੁਨੀਆਂ ਵਿੱਚ ਜਿਹੜੀਆਂ ਬਾਰੀ ਵਾਰਾਂ ਨੇ, ਉਹਦੇ ਅੰਦਰ ਨੌ ਧੁਨੀਆਂ, ਨੌ ਧੁਨੀਆਂ ਦੇ ਵਿੱਚੋਂ ਨੌ ਧੁਨੀਆਂ ਜਿਵੇਂ ਟੁੰਡੇ ਅਸਰਾਜੇ ਕੀ ਧੁਨੀ, ਲੱਲਾ ਬਹਿਰੀਮਾ ਕੀ ਧੁਨੁ ਪ੍ਰਗਾਵਣੀ, ਰਾਏ ਕਮਾਲ ਦੀ ਮੋਜਦੀ ਕੀ ਧੁਨੁ ਪ੍ਰਗਾਵਣੀ, ਇਹ ਧੁਨਾਂ ਨੇ। ਧੁਨਾਂ ਦੇ ਅੰਦਰ ਉਸ ਸਮੇਂ ਦੇ ਅੰਦਰ ਜਿਹੜੇ ਚਰਚਿਤ ਪਾਤਰ ਨੇ, ਸਤਿਗੁਰ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ, ਜਿਨ੍ਹਾਂ ਨੇ ਆਪਣਾ ਸੁਭਾਅ, ਆਪਣਾ ਰੁਤਬਾ, ਆਪਣੀ ਨੈਤਿਕਤਾ, ਆਪਣੇ ਚੰਗੇ ਗੁਣਾਂ ਦੇ ਆਧਾਰ ਤੇ ਸਮਾਜ ਦੇ ਅੰਦਰ ਇੱਕ ਚੰਗਾ ਰੁਤਬਾ ਬਣਾਇਆ। ਉਹਨਾਂ ਲੋਕਾਂ ਨੂੰ ਯਾਦ ਕਰਕੇ ਉਸ ਸਮੇਂ ਦੇ ਅੰਦਰ ਢਾਡੀ ਵਾਰਾਂ ਗਾਉਂਦੇ ਹੁੰਦੇ ਸਨ।